ਗੁੱਡ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡੇ ਆਪਣੇ Fiona Sam Punjabi ਚੈਨਲ ਤੇ। ਤੇ ਇਹ ਦੇਖੋ, ਇਹ ਨਾ ਉਹ ਨਹੀਂ ਪਾਉਂਦੀ ਪਈ ਉੱਤੋਂ ਕੋਟੀ, ਮਹਾਰਾਣੀ ਨੂੰ ਗਰਮੀਆਂ ਉਤਰੀਆਂ ਹੋਈਆਂ, ਧੁੱਪੇ ਖੇਲਣ ਲੱਗੀ ਹੋਈ ਆ। ਹੈਲੋ ਹੀਰੋਇਨ, ਕੱਲ੍ਹ ਨੂੰ ਹੈਗਾ ਵਿਆਹ ਤੇ ਅੱਜ ਹੈਗਾ ਰੈਸਟ ਡੇ ਤੇ ਅੱਜ ਸਾਨੂੰ ਕੰਮ ਹੈਗਾ ਵਾਹਵਾ ਵਾਹਵਾ। ਇੱਧਰ ਖਾਣ ਲੱਗੇ ਆ ਬਿਸਕੁਟ ਜੀ, ਚਾਹ ਪਾਣੀ ਆਪਾਂ ਪੀ ਲਿਆ ਆ, ਰੋਟੀ ਆਪਾਂ ਹੁਣ ਖਾਣੀ ਆ ਜੀ। ਡੌਗ ਆਇਆ ਹੋਇਆ ਗਲੀ 'ਚ ਤੇ ਆਪਾਂ ਨੇ ਕੱਪੜੇ ਬਹੁਤ ਜ਼ਿਆਦਾ ਹੈਗੇ ਧੋਣ ਵਾਸਤੇ ਪਏ ਤੇ ਆਹ ਵਾਲੇ ਕੱਪੜੇ ਪਏ ਆ ਸੁੱਕਣੇ ਪਾਉਣ ਵਾਸਤੇ ਤੇ ਘਰੇ ਖਲਾਰਾ ਪਿਆ ਹੋਇਆ, ਝਾੜੂ ਪੋਚਾ ਹਜੇ ਆਪਾਂ ਕਰਨਾ ਆ। ਕੰਮ ਅੱਜ ਵਾਹਵਾ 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 ਆ ਤੇ ਨਿਆਣੇ ਖੇਲਣ ਲੱਗੇ ਹੋਏ ਮਿੱਟੀ 'ਚ ਤੇ ਖੇਲੀ ਚਲੋ, ਬਸ ਖੇਲੀ ਚਲੋ, ਅੱਜ ਦੁਖੀ ਨਾ ਕਰਿਓ, ਠੀਕ ਆ? ਤੇ ਕੱਲ੍ਹ ਨੂੰ ਹੈਗਾ ਆ ਜੀ ਵਿਆਹ, ਵਿਆਹ, ਵਿਆਹ। ਸੂਟ ਹਜੇ ਲੈ ਕੇ ਆਉਣਾ ਆ, ਆਈਬ੍ਰੋ ਲਿਪਸ ਹਜੇ ਕਰਾਉਣੇ ਆ, ਕੁਛ ਵੀ ਨਹੀਂ ਕਰਾਇਆ ਤੇ ਬਹੁਤ ਸਾਰੇ ਕੰਮ ਆ। ਬਸ ਅੱਜ ਵਲੌਗ ਦੇ ਨਾਲ ਜੁੜੇ ਰਹੋ। ਹੋ ਸਕਿਆ ਕਿ ਜ਼ਰੂਰ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੱਧ ਤੋਂ ਵੱਧ ਪਿਆਰ ਦਿਖਾਇਆ ਕਰੋ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੰਮ ਕਰਨਾ ਕਰੀਏ ਸਟਾਰਟ। ਸਭ ਤੋਂ ਪਹਿਲਾਂ ਸੁੱਕਣੇ ਪਾਈਏ ਆਪਣੇ ਕੱਪੜੇ, ਕੱਪੜੇ, ਕੱਪੜੇ। ਕੋਠਾ ਦੇਖੋ ਕਿੱਡਾ ਵੱਡਾ ਆ, ਕੱਪੜੇ ਸੁੱਕ ਜਾਣੇ ਆ ਕਿਉਂਕਿ ਕੱਲ੍ਹ ਨੂੰ ਫੇਰ ਆਪਾਂ ਵਿਆਹ ਤੇ ਜਾਣਾ ਆ ਤੇ ਕੱਪੜੇ ਡੇਲੀ ਦੇ ਬਹੁਤ ਜ਼ਿਆਦਾ ਹੋ ਜਾਂਦੇ ਆ, ਬਹੁਤ ਹੀ ਜ਼ਿਆਦਾ। ਥੱਕ ਜਿਹਾ ਹੋਇਆ ਆ, ਬਹੁਤ ਜ਼ਿਆਦਾ ਲੱਤਾਂ ਦੁਖਦੀਆਂ ਪਈਆਂ। ਸਾਰੇ ਘਰ ਦੀ ਸਾਫ ਸਫਾਈ ਹੋ ਗਈ ਆ ਜੀ। ਉਹ ਉਹਨੂੰ ਲਾ ਕੇ ਦਿੱਤੇ ਕੋਕੋ ਮੈਲਨ ਤੇ ਮੈਂ ਆਪਣੇ ਚ ਕੱਪੜੇ ਨਾ ਚੱਜ ਨਾਲ ਤਹਿ ਮਾਰ ਕੇ ਰੱਖਦੀ ਪਈ ਸੀ। ਤੇ ਆਪਾਂ ਇੱਧਰ ਲਗਾਈ ਹੋਈ ਆ ਜੀ ਮਸ਼ੀਨ, ਕੱਪੜੇ ਧੋਣੇ ਲਗਾਏ ਹੋਏ ਅੱਧੇ ਤੇ ਅੱਧੇ ਆ ਧੋਣ ਵਾਲੇ ਪਏ ਹੋਏ ਆ। ਸ਼ਾਮ ਪੈ ਗਈ ਆ, 5 ਵੱਜ ਗਏ ਆ ਸਵੇਰ ਦੇ। ਬਸ ਝਾੜੂ ਪੋਚਾ ਕਰਕੇ ਹੁਣੇ ਹਟੇ ਆ, ਰੋਟੀ ਖਾ ਲਈ ਆ, ਮਟਰਾਂ ਦੀ ਸਬਜ਼ੀ ਬਣਾਈ ਸੀ ਰਾਤੀ। ਤੇ ਹੁਣ ਜਿਹਦੇ ਕੱਪੜੇ ਸੁੱਕਣੇ ਪਾਏ ਆ, ਮੇਰਾ ਦਿਲ ਕਰਦਾ ਉਹ ਵੀ ਚੱਕ ਲਵਾਂ, ਉਹ ਵੀ ਰੱਖ ਲਵਾਂ ਵਿੱਚ ਪਾ ਕੇ ਨਾ ਮੈਂ ਕੱਪੜੇ ਆਪਣੇ ਚੱਜ ਨਾਲ। ਤੇ ਹੁਣ ਆਪਾਂ ਕੱਪੜੇ ਧੋ ਕੇ ਤੇ ਹਜੇ ਆਪਾਂ ਆਈਬ੍ਰੋ ਅਪਰ ਲਿਪਸ ਕਰਾਉਣੀ ਆ ਤੇ ਸੂਟ ਲੈ ਕੇ ਆਉਣਾ ਜਿਹਦਾ ਕੱਲ੍ਹ ਨੂੰ ਆਪਾਂ ਪਾਉਣਾ ਆ। ਤੇ ਕੰਮ ਬਹੁਤ ਜ਼ਿਆਦਾ ਆ ਤੇ ਨਿਆਣੇ ਸਾਡੇ ਟਿਕਦੇ ਨਹੀਂ ਪਏ। ਵਾਲਾਂ ਦਾ ਹਾਲ ਦੇਖੋ, ਕੱਲ੍ਹ ਕਿਤੇ ਨੱਚਦੀਆਂ ਟੱਪਦੀਆਂ ਪਈਆਂ ਸੀ, ਭੰਗੜਾ ਪਾਉਂਦੇ ਸੀ, ਭੰਗੜਾ, ਲਹਿੰਗੇ ਸ਼ਹਿੰਗੇ। ਦੱਸੋ ਕਿੱਦਾਂ ਦੀ ਲੱਗਦੀ ਪਈ ਸੀ ਕੱਲ੍ਹ ਮੈਂ? ਸੋਹਣੀ ਲੱਗਦੀ ਸੀ। ਆਪਣੀ ਤਾਰੀਫ ਆਪ ਹੀ ਕਰੀ। ਚਲੋ ਕੰਮ ਕਰ ਲਈਏ ਹੁਣ। ਤਾਂ ਸੂਟ ਦਿਖਾਉਂਦੇ ਜਿਹੜਾ ਕੱਲ੍ਹ ਪਾਉਂਦੇ ਆ ਤੇ ਜੈਵਿਕਾ ਇਬਾਦਤ ਦਾ ਵੀ ਸੂਟ ਦਿਖਾਉਂਦੇ ਆ। ਲੋ ਜੀ, ਇੱਧਰ ਬਣਦੀ ਪਈ ਆ ਜੀ ਹੁਣ ਚਾਏ, ਚਾਏ, ਚਾਏ। ਚਾਹ ਬਣਾਉਣ ਲੱਗੇ ਆ ਜੀ, ਚਾਹ, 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 ਗਰਮਾ ਗਰਮ, ਲੌਂਗ, ਇਲਾਇਚੀ, ਅਜਵੈਨ, ਸਾਰਾ ਕੁਛ ਪਾ ਕੇ, ਅਜਵੈਨ ਪਾ ਕੇ, ਸੌਂਫ ਹੈ ਨਹੀਂ ਉਹ, ਲੌਂਗ ਆ, ਪੱਤੀ ਆ, ਖੰਡ ਆ। ਤੇ ਇੱਧਰ ਆ ਗਿਆ ਸਾਡਾ ਦੁੱਧ। ਤੇ ਆਪਾਂ ਜਾਣਾ ਕਦੋਂ ਅਜੇ?
ਏਦਾਂ ਹੀ, ਏਦਾਂ ਹੀ ਲੈ ਕੇ ਆਓ।
ਕਿੱਦਾਂ ਲੈ ਕੇ ਆਵਾਂ? ਏਦਾਂ ਹੀ? ਹਾਂ, ਕਿਉਂ?
ਕੈਮਰਾ ਤਾਂ ਲੈ ਕੇ ਆਓ।
ਕੀ ਹੋ ਗਿਆ? ਕੁਛ ਹੋਇਆ ਲੱਗਦਾ।
ਹਾਂ, ਕੁਛ ਹੋਇਆ।
ਹਾਂ, ਕੀ ਹੋਇਆ?
ਓ ਗਾਇਸ, ਚੈੱਕ।
ਓ ਗਾਇਸ, ਓ ਬੱਲੇ। ਡਾਇਪਰ ਮੈਂ ਦਰਖਤਾਂ ਨੂੰ ਡਾਇਪਰ ਲੱਗਣ ਲੱਗ ਪਏ ਆ। ਲੱਗ ਪਏ ਆ, ਵਧੀਆ ਮੌਜਾਂ, ਚਾਰ ਨਿਆਣੇ, ਡਾਇਪਰਾਂ ਦਾ ਖਰਚਾ ਬਚ ਗਿਆ। ਉੱਗਣ ਲੱਗ ਪਏ ਆ।
ਉਹ ਗੱਲ
ਮੈਂ ਕਿਹਾ ਲੱਗਣ ਲੱਗ ਪੈਣੇ ਹੁਣ। ਮੈਂ ਤਾਂ ਤੋੜ ਲਿਆ ਕਰਨੇ।
ਇੱਕ ਹੋ ਗਿਆ, ਚੱਲ ਲੈ ਕੇ ਆ, ਚੱਲ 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 ਤਾਂ ਜਾ, ਚੱਲ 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 ਚੱਲ।
ਮੈਂ ਤਾਂ ਚੱਕਦੀ ਨਹੀਂ।
ਮੈਨੂੰ ਜਾਣਾ ਪੈਣਾ ਤੋੜਨ। ਚਲੋ ਕੋਈ ਗੱਲ ਨਹੀਂ, ਦੇਖਦੇ ਭਰਿਆ ਕਿ ਖਾਲੀ ਆ। ਉਈ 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 ਉਈ, ਇਹ ਕੀ ਹੋ ਗਿਆ ਬਈ? ਉਈ, ਭਰਿਆ ਪਿਆ। ਸਿੱਟ ਤਾਂ ਹੁਣ ਮੈਂ ਅੰਦਰ ਲੈ ਕੇ ਜਾਣਾ। ਮਨ ਸੰਵੀਰ ਨੂੰ ਲਾ ਦਈਏ। ਚੱਲ ਇਹ ਕੱਪੜੇ ਧੋ ਲੈ, ਜਾਣਾ ਕਦੋਂ ਆ ਯਾਰ?
ਮੈਂ ਤਾਂ ਲੱਗੀ ਤਿਆਰ ਹੋਣ।
ਚੱਲ ਫੇਰ ਹੋ ਤਿਆਰ। ਕਿੱਥੇ ਜਾਣਾ? ਕੱਪੜੇ ਤੇ ਸਾਰੇ ਲਾ ਲਿਆ ਮੈਂ, ਉਧਰ ਲਿਆ ਹੀ ਥੋੜੇ ਦਿੰਦੇ ਸੀ, ਬਾਕੀ ਮੈਂ ਅੰਦਰੋਂ ਖਲਾਰਾ ਚੁੱਕ ਲਿਆ। ਹਾਏ ਰੱਬਾ, ਸਾਡਾ ਕੰਮ ਕਰ। ਚਾਹ ਬਣ ਜਾਵੇ। ਚਾਹ ਉਦੋਂ ਮੈਂ ਤਾਂ ਨਹੀਂ ਪੀਣੀ, ਕਿਉਂਕਿ ਮੈਂ ਤਾਂ ਚਾਹ ਪੀ ਪੀ ਕੇ ਸਾਨੂੰ ਤਾਂ ਗੈਸ ਬਣ ਗਈ ਢਿੱਡ 'ਚ ਬਹੁਤ ਜ਼ਿਆਦਾ। ਹਜੇ ਮੈਂ ਜੈਵਿਕਾ ਤੇ ਇਬਾਦਤ ਦੀ ਨਹਾਈ ਨਹਾਈ ਕਰਾਉਣੀ ਆ। ਇਹਨਾਂ ਦੋਨਾਂ ਦੀ ਨਹਾਈ ਨਹਾਈ ਪਈ ਹਜੇ ਕਰਨ ਵਾਲੀ। ਉਹ ਬਣ ਕੇ ਨਾ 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 ਨੱਚਦੀ ਆ, ਸੌਣ ਲੱਗੇ, ਸੌਣ ਲੱਗੇ। ਆਇਆ ਚੁੱਕ ਲਵਾਂ ਫਿਰ ਮੇਰਾ ਮਿੱਠਾ। ਲੋ ਜੀ, ਚਾਹ ਆਪਣੀ ਬਣ ਗਈ ਆ ਤੇ ਉਬਾਲੇ ਆ ਚੁੱਕੇ ਆ ਜੀ ਬਹੁਤ ਬਹੁਤ ਜ਼ਿਆਦਾ। ਸੰਵੀਰ ਸਾਡੇ ਟਿਕਦਾ ਨਹੀਂ ਪਿਆ। ਸੈਮ, ਤੁਹਾਨੂੰ ਦਵਾਂ ਚਾਹ ਪਾ ਕੇ? ਸਿੰਮੂ, ਕੀ ਪਾਇਆ ਸੀ?
Full vlog ਔਰ Fiona Sam Punjabi.
ਮੈਂ ਪਾਵਾਂ ਜੀ ਹੁਣ ਚਾਹ ਕੱਪਾਂ 'ਚ। ਸੰਵੀਰ ਨਹੀਂ ਟਿਕਦਾ ਪਿਆ ਅੱਜ। ਸਿੰਮੂ ਪੁੱਤ, ਤੁਸੀਂ ਪੀਣੀ ਚਾਹ? ਸਿੰਮੂ, ਚਾय ਪੀਓਗੇ? ਚਾय ਚਾਹ ਪਾ ਦਿੱਤੀ ਜਾਵੇ ਪਹਿਲਾਂ, ਫਿਰ ਬਾਕੀ ਕੰਮ ਬਾਅਦ ਚੋਂ। ਇਹ ਕੌਣ ਰੋਈ? ਇਬਾਦਤ ਰੋਈ ਮਿਲਾਦਾ। ਪੌਣੀ ਕਿੱਥੇ ਗਈ ਆਪਣੀ? ਪੌਣੀ, ਪੌਣੀ, ਚਾਹ ਪਾਉਣੀ। ਚਾਹ ਆਪਣੀ ਬਣ ਗਈ ਐ, ਦਈਏ ਬਾਹਰ, ਬਾਹਰ ਕੋਈ ਆਏ ਹੋਏ ਆ, ਤੇ ਨਾਲ ਦਈਏ ਪਿੰਨੀਆਂ।
ਤੁਹਾਡੇ ਕਿਸੇ ਹੋਰ ਦੇ ਆ ਗਏ ਭਰਾਵਾ, ਕੀ?
ਲੋ ਜੀ, ਸੂਟ ਆਪਣੇ। ਓਏ ਤੁਹਾਡੀ ਨੂੰ, ਮੇਰੇ ਮੂੰਹ ਤੇ ਮਾਰਿਆ। ਚਲੋ ਕੋਈ ਚੱਕਰ ਨਹੀਂ। ਮੇਰੀ ਭੈਣ, ਸੂਟ ਦਿਖਾਓ। ਸੂਟ ਆਪਣੇ ਆ ਗਏ ਆ ਸੀ ਕੇ। ਤੇ ਆ ਜੀ ਮੇਰਾ ਸੂਟ ਦੇਖੋ ਪਹਿਲਾਂ।
ਮੈਂ ਕਿਹਾ ਪਹਿਲਾਂ ਦੇਖ
ਹਾਂ, ਦੇਖ ਲਓ ਪਹਿਲਾਂ ਸਹੀ ਵੀ ਆ।
ਉਹ ਕੁੜੀ ਨੂੰ ਪਹਿਲਾਂ ਵੇਖ ਪ੍ਰੀਤ ਉਧਰ ਨੂੰ।
ਤੁਹਾਡੇ ਵੱਲ ਆਏ ਆ।
ਉਹ ਪਿੱਛੇ।
ਆਜੋ ਆਜੋ, ਹਾਂਜੀ ਹਾਂਜੀ, ਖੋਲ ਲਓ, ਖੋਲ ਲਓ, ਕੋਈ ਨਾ।
ਆ ਗਏ।
ਕੀ ਕਹਿੰਦੇ ਤੁਸੀਂ? ਕਹਿਣਾ ਕਿਸੇ ਹੋਰ ਦੇ ਸੂਟ ਆ ਗਏ।
ਕਿਸੇ ਹੋਰ ਦੇ ਫਰਾਕ।
ਓਕੇ।
ਆਹ ਵਾਲੇ ਲੈ।
ਲਿਫਾਫੇ ਦੇ ਦਿੱਤੇ ਤੁਹਾਨੂੰ?
ਹਾਂਜੀ ਹਾਂਜੀ, ਦੇਖਣ ਲੱਗੇ ਬਸ।
ਮਿਲ ਗਏ ਨਾ? ਹਾਂ, ਮਿਲ ਗਏ ਸਾਰੇ।
ਚਲੋ ਜੀ, ਚਲੋ।
ਦਿਖਾਇਓ ਸੂਟ ਪਹਿਲਾਂ। ਆ ਜੀ ਮੇਰਾ ਸੂਟ ਆ ਠੀਕ ਹੈ, ਇਹ ਪਾ ਕੇ ਪਤਾ ਲੱਗੂਗਾ ਸਹੀ ਆ ਕਿ ਨਹੀਂ, ਹਨਾ?
ਸਹੀ ਹੈ ਨਾ? ਹੁਣ ਇਹ ਤਾਂ ਬਾਕੀ ਪਾ ਕੇ ਪਤਾ ਲੱਗਣੇ ਆ।
ਹਾਂ, ਮੈਨੂੰ ਪਹਿਲਾਂ ਲੱਗਾ, ਮੈਂ ਕਿਹਾ ਖਰਾ ਕਲਰ ਲੱਗ ਲੱਗ ਲਾਤਾ ਉਹਦੇ ਇਦਾਂ ਲੱਗਾ ਮੈਨੂੰ।
ਤੁਸੀਂ ਉਹ ਦਿਖਾਈ ਮੈਨਾਂ ਕਿ ਮੇਰੀ ਭੈਣ ਪਲਾਜ਼ੋ। ਨਹੀਂ ਨਹੀਂ ਨਹੀਂ, ਇਦਾਂ ਹੀ ਆ ਇਹ।
ਨਹੀਂ ਨਹੀਂ, ਏਦਾਂ ਹੀ ਆ।
ਚੱਲ ਦੂਜਾ ਆਪਣਾ ਦੇ,
ਹਾਏ, ਹੁਣ ਤੈਅ ਕਿੱਦਾਂ ਕਰੀਏ ਇਹਨਾਂ ਨੂੰ? ਤੈਅ ਖਰਾਬ ਹੋ ਜਾਣੀ ਇਹ।
ਤੈ ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ।
ਉਹ ਦੀਦੀ ਨੂੰ ਫੜਾ ਕਰ ਲੈਣ ਦੀਦੀ ਨੂੰ ਬਾਅਦ।
ਆਹ ਦਿਖਾ ਦੇ ਪਹਿਲਾਂ।
ਆ ਫੜਿਓ ਮੜਾ।
ਆ ਵੀ ਠੀਕ ਆ। ਚਲੋ ਜੀ, ਹੁਣ ਪ੍ਰੀਤੀ ਭੈਣ ਆਪਣਾ ਦਿਖਾ ਦਿਓ।
ਫੋਨ ਲੈਂਦਾ ਨਹੀਂ ਤੂੰ ਆਪਣਾ?
ਕਿਹੜਾ? ਹਾਂਜੀ, ਲਿਆਂਦਾ।
ਆ ਮੇਰਾ ਸੂਟ ਆ ਜੀ, ਅਸੀਂ ਹੋ ਗਿਆ। ਹੁਣ ਪ੍ਰੀਤ ਭੈਣ ਦਾ ਸੂਟ ਦੇਖ ਲਓ, ਕੱਲ ਵਾਲਾ ਵਿਆਹ ਵਾਲਾ। ਕੱਢੋ ਕੱਢੋ। ਓਏ ਓਏ, ਅੱਛਾ ਜੀ, ਅੱਛਾ ਜੀ, ਤੁਸੀਂ ਵੀ ਕੁਛ ਕਹਿੰਦੇ ਪਏ ਹੋ।
ਉਹ ਬੱਲੇ, ਲੈ ਦੇਖ ਸੂਟ ਪਿਆ, ਫੇਰ ਕਹਿੰਦੀ ਸੂਟ ਨਹੀਂ ਸਹੀ। ਦੇਖ ਲੈ, ਦੇਖ ਸੂਟ, ਪਤਾ ਕਿੰਨਾ ਖਰਾ
ਦੇਖੋ ਕਿੰਨਾ ਸੂਟ ਸੋਹਣਾ। ਚਲੋ ਜੀ,
ਪੱਟੀ ਕਰਵਾਈ ਆ ਮੈਂ
ਸੀ ਹੋਇਆ।
ਹਾਂ,
ਆਪ।
ਉਹ ਕੁਛ ਵੀ ਕਰਾ ਲਓ, ਉਹ ਤਾਂ ਆਪਾਂ ਬੰਦਾ ਦੇਖ ਸੂਟ ਸੀਂਤਾ ਉਹਨੇ
ਸੋਹਣਾ ਬਣ ਗਿਆ ਸੂਟ, ਸੂਟ ਸੋਹਣਾ।
ਤੇ ਸੂਟ
ਪਾਇਆ, ਦੇਖੀ ਤੂੰ ਲੱਗਦਾ ਇਹ ਕੱਪੜਾ ਬਹੁਤ ਖਰਾ ਆ।
ਕੱਲ ਨੂੰ ਨਾ ਪਾ ਕੇ ਦੇਖਿਓ।
ਪਤਾ ਸੀਗਾ ਨਾ ਕਿ ਵਧੀਆ ਦੀਦੀ ਪਾਉਂਦੀ ਆ।
ਪਸੰਦ ਕਿਹਦੀ ਆ? ਮੈਂ ਪਸੰਦ ਕੀਤਾ, ਸਾਰਿਆਂ ਨੇ ਕਮੈਂਟ 'ਚ ਦੱਸਿਓ ਕਿ ਮੇਰੀ ਪਸੰਦ ਕਿੱਦਾਂ ਦੀ ਆ। ਮੈਂ ਇਹਨੇ ਪ੍ਰੀਤੀ ਨੇ ਫਿੱਕਾ ਜਿਹਾ ਰੰਗ ਲਿਆਈ ਦੀਦੀ, ਮੈਂ ਕਹਿ ਕੇ ਚੇਂਜ ਕਰਾਇਆ ਸੀ।
ਅੱਛਾ ਜੀ, ਨਹੀਂ ਸੋਹਣਾ ਸੋਹਣਾ ਰੰਗ। ਮੈਂ ਪਹਿਲੇ ਕਿਹਾ ਸੀ, ਮੈਂ ਕਿਹਾ ਪਿਆਰਾ ਬਹੁਤ ਆ ਵਿਆਹ ਵਾਸਤੇ।
ਹਾਂ, ਇੱਕ ਹੋਰ ਲੈ ਪ੍ਰੀਤ ਸੂਟ ਅੱਜ, ਚੱਲ ਤੈਨੂੰ ਸੂਟ ਲੈ ਕੇ ਦਿੰਦਾ ਇੱਕ ਹੋਰ।
ਲੈ ਲਓ ਲੈ ਲਓ ਲੈ ਲਓ। ਆ ਤਾਂ ਮੈਂ ਉੱਦੇ ਲਿਆ ਸੀ, ਤਾਂ ਸੰਜੋਗ ਦੇਖ ਲਓ, ਉੱਦੇ ਸੀ ਹਾਂ ਵਿਆਹ ਤੇ ਉੱਦੇ ਲਿਆ ਸੀ, ਉੱਦੇ ਲਿਆ ਸੀ ਵਿਆਹ ਤੇ ਥੋੜੀ ਐਵੇਂ ਲਿਆ ਸੀ।
ਦੇਖ ਲਓ, ਵਿਆਹ ਤੇ ਪੈ ਗਿਆ ਹਨਾ, ਹਨਾ। ਅੱਛਾ, ਉਹਦੇ ਲਿਆਏਗਾ ਹੈਂ? ਉਹਦਾ ਲੈ ਕੇ ਰੱਖ ਲੈਣੇ ਚਾਹੀਦਾ ਇੱਕ ਅੱਧਾ ਅੱਧਾ ਨਾ, ਬੰਦਾ ਕਦੇ ਮੌਕੇ ਤੇ ਸਮਾ ਲੈਂਦਾ।
ਹਾਂ, ਇੱਕ ਉੱਦੇ ਪਿਆ ਸੀ।
ਹਾਂ, ਡਿਫਰੈਂਟ ਪੈ ਜਾਂਦਾ।
ਹਾਂ, ਇਹ ਫਿਰ ਮੈਂ ਇਹਦੇ ਨਾਲ ਦੀ ਜੁੱਤੀ ਵੀ ਹੈਗੀ ਮੇਰੇ ਤੋਂ ਮੈਚਿੰਗ।
ਚੁੰਨੀ ਵੀ ਬਹੁਤ ਸੋਹਣੀ ਸੂਟ ਨਾਲ ਦੀ ਪਾਇਆ ਉਦਾਂ, ਮਤਲਬ ਵਧੀਆ ਲੱਗਣਾ ਸੂਟ, ਵਧੀਆ ਆਣਾ।
ਹਾਂ, ਵਧੀਆ ਲੱਗਣਾ ਸੂਟ ਸੋਹਣਾ।
ਮੈਨੂੰ ਤਾਂ ਉਹੀ ਜੁੱਤੀ ਪਾਉਣੀ ਪੈਣੀ ਆ।
ਅੱਛਾ
ਜੁੱਤੀ ਹੋਰ ਲੈ ਲਾ,
ਹੈ
ਦੇਖ ਲਓ।
ਲੈ ਲਾ ਹੋਰ।
ਨਾ ਨਾ ਨਾ,
ਓਹੋ, ਅੱਜ ਵਿਕਰਮ ਭਾਈ ਦਾ ਦਿਲ ਖੁੱਲਾ।
ਨਹੀਂ ਲੈ ਲਾ, ਨਹੀਂ ਨਹੀਂ, ਇਹਨੂੰ ਪੁੱਛ ਲਓ।
ਭਾਈ ਪੈਗ ਤਾਂ ਨਹੀਂ ਲੱਗੇ ਦੋ ਦੋ ਰਾਤੀ?
ਮੈਂ ਅੱਗੇ ਵੀ ਹਮੇਸ਼ਾ ਅੱਧੀ ਕਹਿੰਦਾ ਹੁੰਦਾ।
ਨਹੀਂ
ਸਾਡੀ ਕਿਰਨ ਬਾਲਾ ਵੀ ਟੌਰ ਚ ਆ।
ਕਿਰਨ ਵਾਲਾ,
ਕਿਰਨ ਬਾਲਾ ਦੀ ਚੁੰਨੀ ਪੁੱਛੋ ਉਹਨਾਂ ਨੂੰ।
ਤੁਸੀਂ ਚੁੰਨੀਆਂ ਵੀ ਨਾਲ ਹੀ ਦਿੱਤੀਆਂ ਸੀ?
ਇਹ ਮੰਮੀ ਦੀ ਚੁੰਨੀ ਸ਼ਾਇਦ ਨਾਲ ਹੀ ਹੋਣੀ ਆ।
ਦੀਦੀ ਚੁੰਨੀ ਮੰਮੀ ਵਾਲੀ।
ਪੁੱਛ ਲਓ। ਲੋ ਜੀ, ਸੂਟ ਆਪਣੇ ਡਨ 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 ਹੋ ਗਏ ਆ ਜੀ। ਇੱਧਰ ਸਾਨੂੰ ਭੋਲਾ ਕਾਕਾ ਸਾਡੇ ਟਿਕਣ ਨਹੀਂ ਦਿੰਦਾ ਪਿਆ।
ਹਾਂ ਹਾਂ,
ਤੈ ਮਾਰ ਲਵਾਂ, ਰੁਕਿਓ, ਸੂਟ ਨੂੰ ਤੈ ਮਾਰ ਲਵਾਂ।
ਕਿੱਦਾਂ ਵੇ?
ਵੀ ਜਿਹੜਾ ਮੇਰਾ ਸੂਟ ਨਾਪ
ਠੀਕ ਆ।
ਮੰਮਾ ਦੀ ਚੁੰਨੀ ਨਹੀਂ ਆਈ।
ਨੂੰ ਦਿੱਤਾ ਸੀ ਉਹ ਆ ਗਿਆ। ਜਿਹੜਾ ਮੈਂ ਆਪਣਾ ਸੂਟ ਨਾਪ ਨੂੰ ਦਿੱਤਾ ਸੀ ਉਹ ਦੇਖ ਲਓ ਆ ਗਿਆ।
ਨਹੀਂ, ਮੰਮੀ ਦੀ ਚੁੰਨੀ ਘਰੇ ਕਿ ਕਿੱਥੇ ਆ?
ਹਾਂ, ਉਹਨਾਂ ਨੂੰ ਪੁੱਛੋ ਤਾਂ ਕੋਈ ਚੁੰਨੀ ਤੁਹਾਡੇ ਕੋਲ ਦੀਦੀ।
ਮੈਂ ਕਿਹਾ ਜਿਹੜਾ ਨਾਪ ਨੂੰ ਦਿੱਤਾ ਸੀ ਉਹ ਪੁੱਛ ਲਾ।
ਇੱਕ ਗਾੜੀ ਦਾ ਦੁਬਾਰਾ ਖੋਲੀ।
ਹਾਏ ਹਾਏ ਰੱਬਾ, ਇਹਦਾ ਧਿਆਨ ਹੈ ਹੀ ਨਹੀਂ ਆ।
ਉਹ ਸੁਣ ਲਾ ਕੁੜੀ ਦਾ ਸੂਟ ਚੁੰਨੀ
ਆਏ ਹਾਏ, ਰੁਕ ਜਾ। ਇੱਕ ਤਾਂ ਆਹ ਨਾ ਮੈਨੂੰ ਕੁੜੀ, ਮੇਰੀ ਕੁੜੀ ਆਹੀ ਨੀ ਟਿਕਦੀ ਪਈ, ਕੀ
ਥੋੜੀ ਤੇ ਸੂਟ ਦੇ ਕੇ ਗਏ ਸੀਗੇ ਤੇ ਇਹਦੇ ਨਾਲ ਦੀ ਚੁੰਨੀ ਸੀਗੀ ਮੰਮਾ ਦੀ, ਇਹਦੇ ਨਾਲ ਦੀ। ਨਹੀਂ, ਸੂਟ ਦਿੱਤੇ ਹੀ ਦੀ ਤੁਸੀਂ ਮੈਨੂੰ। ਸੂਟ ਹੀ ਕੱਲਾ ਸੀਗਾ? ਹਾਂ, ਸੂਟ ਨਾਲ ਵਾਲੀ
ਹਾਏ ਰੱਬਾ, ਇਬਾਦਤ ਜੈਵੂ ਮੈਂ ਘਰੇ ਛੱਡ ਕੇ ਆਈ ਆ ਸੈਮ ਦੇ ਕੋਲੋਂ, ਤੇ ਹੁਣ ਆਪਾਂ ਸੂਟ ਰੱਖਣ ਲੱਗੇ ਆ।
ਉਹ ਦੀਦੀ ਉਹ ਬਣਾਈ ਮੜਿਆ ਸੂਟ ਆਪਣਾ ਜਿਹੜਾ ਬੋਲੀ। ਮਹਿੰਦੀ ਲਵਾਉਣੀ
ਮਹਿੰਦੀ ਦਾ ਟਾਈਮ ਹੈਗਾ ਤਾਂ ਹੈ, ਪਰ ਨਿਆਣੇ ਕਿਹਨੇ ਸੰਭਾਲਣੇ?
ਲਾਉਣੀ? ਆਹੋ ਨਾ, ਨਿਆਣਿਆਂ ਦਾ ਔਖਾ ਹੋ ਜਾਣਾ ਉਹਦਾ। ਮੈਂ ਕਿਹਾ ਉਹ ਮਹਿੰਦੀ ਵਾਲਾ ਆਪਣਾ ਬੈਠਾ ਆ ਮਹਿੰਦੀ ਵਾਲਾ।
ਆਪਾਂ ਆਏ ਆ ਜੀ ਅੱਜ ਭੋਗਪੁਰ ਮਾਰਕੀਟ ਬਾਤ ਦੇ ਨਾਲ ਸ਼ਾਪਿੰਗ ਕਰਨ। ਸਿੰਮੂ ਦਾ ਕੋਟ ਪੈਂਟ ਪਿਆ ਸੀ ਪ੍ਰੈਸ ਕਰਨ ਵਾਲਾ, ਉਹ ਕਰਵਾਇਆ ਤੇ ਫੇਰ ਨਾ ਨਾ ਮੈਨੂੰ ਆਦਤ ਆ ਤੇ ਨਾਲ ਓਕੇ ਕਰ
ਚਲਾਵਾਂ ਮੈਂ? ਮੈਂ ਕਿਹਾ ਦੇਖ ਲਓ, ਔਖੇ ਨਾ ਹੋਵੋ। ਆਹ ਕੱਪੜੇ ਚੇਂਜ ਕਰਾਉਣੇ, ਕੱਪੜੇ ਚੇਂਜ ਕਰਾਉਣੇ।
ਪ੍ਰੋ ਕੱਪੜੇ ਚੇਂਜ ਕਰਵਾਉਣੇ, ਉਹ ਸੂਟ ਚ ਆ ਗਏ ਆ ਜੀ ਆਪਾਂ ਦੀਪਕ ਵਾਲਿਆਂ ਨੇ।
ਹਾਂਜੀ ਜੀ, ਹੁਣ ਤੁਸੀਂ ਵਲੌਗ ਨਹੀਂ ਛੱਡਣਾ, ਸਾਡਾ ਵਲੌਗ ਨਾ ਬਣੇ ਰਹੋ।
ਠੀਕ ਆ, ਚਲੋ ਚਲੋ।
ਆਜੋ।
ਆਜੋ।
ਇਹਨਾਂ ਵਾਸਤੇ ਤਾਂ ਆਪਾਂ ਕੱਪੜੇ ਲੈ ਲਏ ਸੀ, ਬਸ ਹੁਣ ਚੇਂਜ ਕਰਵਾਉਣੇ ਆ। ਸਨਵੀਰ ਦੇ ਆ ਵੱਡਾ ਸੂਟ ਲਿਆ ਸੀ ਕੱਲ ਭਾਜੀ। ਸੂਟ ਆਪਾਂ ਲੈ ਲਿਆ ਆ ਮਨਵੀਰ ਲਈ, ਸਨਵੀਰ ਲਈ ਵੀ ਲਿਆ, ਸਨਵੀਰ ਵੀ ਲਿਆ। ਆਹ ਆ, ਉਹ ਸੌਰੀ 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 ਸੌਰੀ, ਇਹ ਗਲਤ ਦਿਖਾ ਹੋ ਗਿਆ ਜੀ। ਫਾਈਨਲ ਸਾਡਾ ਸੂਟ ਆਹ ਆ ਜੀ। ਇਹ ਹੁਣ ਕਿੱਦਾਂ ਆ ਵੀ ਲਈਆਂ, ਸੌਕਸਿਸ ਵੀ ਲਈਆਂ, ਸੌਕਸਿਸ ਵੀ ਲਈਆਂ ਹੈ, ਦੇਖ ਲਈਏ। ਅੱਛਾ ਆਹ ਲਿਆ ਆ, ਬੱਲੇ।
ਯਾਰ ਤੇ ਮੇਰਾ ਫੋਨ ਪਿਆ। ਹੈਲੋ,
ਇੱਕ ਮੈਨੂੰ ਲੱਗਦਾ ਆ ਲਿਆ ਆ।
ਹਾਂਜੀ।
ਸੋਹਣੇ ਆ, ਬਾਕੀ ਘਰ ਜਾ ਕੇ ਦਿਖਾਉਂਦੇ ਆ। ਪਾਪਾ ਲਈ ਆਪਾਂ ਲੈ ਲਿਆ ਜੀ ਕੋਟ ਪੈਂਟ, ਪ੍ਰੈਸ ਕਰਾ ਲਿਆ ਆ ਜੀ ਤੇ ਕਵਰ ਵੀ ਲੈ ਲਿਆ ਆ। ਦੇਖੋ ਜੀ ਪਾਪਾ ਸਾਡੇ ਦਾ, ਇਬਾਦਤ ਦੇ ਪਾਪਾ ਦਾ ਕੋਟ ਪੈਂਟ ਕਵਰ ਹੈ ਨਹੀਂ ਸੀ, ਮੈਂ ਕਿਹਾ ਫਿਰ ਖਰਾਬ ਹੋ ਜਾਣਾ ਆ, ਤੇ ਪ੍ਰੈਸ ਕਰਵਾ ਕੇ ਕਵਰ ਚ ਪਾ ਕੇ ਰੱਖ ਲਿਆ ਆ। ਤੇ ਪ੍ਰੀਤ ਭੈਣ ਤੇ ਵਿਕਰਮ ਭਾਜੀ ਹੁਣੀ ਗਏ ਹੋਏ ਆ ਆਪਣੇ ਵਾਸਤੇ ਉਹ ਲੈਣ, ਚੱਪਲ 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 ਜੁੱਤੀ ਲੈਣ ਵਾਸਤੇ ਵਿਆਹ ਵਾਸਤੇ। ਦੇਖੋ ਮੈਂ ਕੁਛ ਵੀ ਨਹੀਂ ਘਰੋਂ ਲੈ ਕੇ ਆਈ ਸੀ, ਪਤਾ ਆਪਾਂ ਨਾ ਸੈਮ ਨਾ ਮੈਂ। ਸੈਮ ਨੇ ਤਾਂ ਬਹੁਤ ਟਾਈਮ ਬਾਅਦ ਕੱਪੜੇ ਲਏ ਆ ਤੇ ਇੱਕ ਇੱਕ ਇਹਨਾਂ ਨੂੰ ਲੈ ਕੇ ਦਿੱਤਾ ਆ। ਮੈਂ ਕੁਛ ਨਹੀਂ ਲਿਆ, ਜਿਹੜਾ ਮੈਂ ਪਹਿਲਾਂ ਇੱਕ ਵਾਰੀ ਸੂਟ ਲੈ ਕੇ ਆਂਦਾ ਸੀ ਤੁਹਾਨੂੰ ਦਿਖਾਇਆ, ਬਸ ਉਹੀ ਲਿਆ ਆ, ਉਹੀ ਆਪਾਂ ਸਮਾ ਲਿਆ ਪਿਆ ਸੀ। ਤੇ ਜੁੱਤੀ ਸਾਡੇ ਕੋਲ ਹੈਗੀ ਆ। ਇੱਡਾ ਜੁਗਾੜ ਲੱਗਾ, ਇੱਡਾ ਜੁਗਾੜ ਲੱਗਾ, ਇੱਡਾ ਜੁਗਾੜ ਲੱਗਾ, ਇੱਡਾ ਟੋਰੂ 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 ਟੋਰੂ। ਐ ਵੈਸੇ ਨਾ ਮੈਂ ਭੋਗਪੁਰ ਹੈ ਨਾ ਬਾਜ਼ਾਰ ਚ ਕਦੀ ਨਹੀਂ ਆਈ ਸੀ ਸ਼ਾਪਿੰਗ ਕਰਨ, ਅੱਜ ਫਸਟ ਟਾਈਮ। ਵਧੀਆ ਲੱਗਾ, ਬਹੁਤ ਵਧੀਆ ਬਾਜ਼ਾਰ ਆ। ਹੁਸ਼ਿਆਰਪੁਰ ਜ਼ਿਆਦਾਤਰ ਕੀਤੀ ਆ, ਸ਼ਾਮ 84, ਆਦਮਪੁਰ, ਜਲੰਧਰ, ਭੋਗਪੁਰ ਨਹੀਂ ਆਈ ਸੀ। ਭੋਗਪੁਰ ਵੀ ਸਾਡੇ ਉਹਦਾ ਪਿੰਡ ਤੋਂ 10 ਕੁ ਮਿੰਟ, 10-15 ਮਿੰਟ ਦਾ ਰਾਹ ਆ, ਲੇਕਿਨ ਵਧੀਆ ਬਾਜ਼ਾਰ ਆ, ਵਧੀਆ ਲੱਗਾ। ਗੁੱਡ ਆ, ਗੁੱਡ। ਇਹ ਕੀ ਆ?
ਜੁੱਤੀ।
ਇਹ ਕਿਹਦੀ ਆ?
ਇਹ ਮੇਰੀ।
ਸਾਡੇ ਨਾਲ ਹੋਇਆ ਇੱਕ ਬਹੁਤ ਤਕੜਾ ਕਾਂਡ ਕਾਂਡ ਕਾਂਡ। ਆਪਾਂ ਆਏ ਸੀ ਕੱਪੜੇ ਲੈਣ ਹਨਾ ਪ੍ਰੀਤ ਭੈਣ ਹੁਣਾਂ ਨਾਲ, ਤੇ ਇਹਨੇ ਕਰ ਲਈ ਪੂਪ, ਤੇ ਵਲੌਗ ਮੇਰੇ ਤੋਂ ਬਣਿਆ ਨਹੀਂ ਕਿਉਂਕਿ ਮੈਨੂੰ ਕੋਈ ਸੁੱਝਿਆ ਨਹੀਂ, ਫੋਨ ਪਿਆ ਸੀ ਦੁਕਾਨ ਦੇ ਅੰਦਰ। ਮੈਨੂੰ ਇੱਕ ਭੋਗਪੁਰ ਦੀ ਕੋਈ ਦੁਕਾਨ ਪਤਾ ਨਹੀਂ ਸੀ ਕਿ ਮੈਂ ਕੱਪੜੇ ਲਵਾਂ ਤੇ ਲਵਾਂ ਕਿੱਥੋਂ, ਠੀਕ ਆ। ਔਰ then ਫਿਰ ਮੈਂ ਪੂਰਾ ਬਾਜ਼ਾਰ ਘੁੰਮੀ, ਆਹ ਵਾਲੀ ਗਲੀ 'ਚ ਸੀ, ਪੂਰਾ ਅੱਗੇ ਤੱਕ ਬਾਜ਼ਾਰ ਗਈ, ਇੱਕ ਸੂਟ ਲੈ ਕੇ ਆਈ ਮੈਂ। ਹਾਏ, ਤੇ ਮੈਨੂੰ ਇਹ ਸੀ ਮੈਂ ਨਾਰਮਲ ਲੈਣਾ, ਕੋਈ 1100 ਦਾ, ਕੋਈ 1200 ਦਾ, ਕੋਈ 1500 ਦਾ, ਮਸੀ 200-300 ਦਾ ਸੂਟ ਲੈ ਕੇ ਆਈ। ਤੇ ਹੁਣ ਉਹਦੇ ਇਹ ਪਾਇਆ ਮੈਂ, ਦੇਖੋ ਘਰੇ ਜਾ ਕੇ ਤੁਹਾਨੂੰ ਸੂਟ ਦਿਖਾਉਂਦੀ ਆ। ਤੇ ਮੈਨੂੰ ਇੰਨਾ ਹਾਸਾ ਆਇਆ, ਨਿਆਣੇ ਬਹੁਤ ਦੁਖੀ ਕਰਦੇ ਆ। ਫਿਰ ਡੈਪਰ ਲੈਣਾ ਸੀ ਨਾ, ਡੈਪਰ ਵੀ ਨਹੀਂ ਮੈਂ ਲੈ ਕੇ ਆਈ ਸੀ। ਮੈਨੂੰ ਨਹੀਂ ਪਤਾ ਸੀ ਇੰਨਾ ਜ਼ਿਆਦਾ ਟਾਈਮ ਲੱਗ ਜਾਣਾ ਕਿਉਂਕਿ ਇਹਨਾਂ ਨੇ ਟਾਈਮ ਬਹੁਤ ਜ਼ਿਆਦਾ ਲਗਾ ਦਿੱਤਾ। ਸੈਮ ਵੀ ਘਰੇ ਆ ਤੇ ਉਹ ਜੈਬੂ ਵੀ ਘਰੇ ਆ ਨਾ, ਤੇ ਮੈਂ ਸੈਮ ਦਾ ਆਈ ਸੀ ਉਹ ਕਰਵਾਉਣ, ਠੀਕ ਪ੍ਰੈਸ ਕਰਵਾਉਣ ਆਈ ਸੀ ਕੋਟ ਪੈਂਟ ਆਪਣਾ।
ਪਰ ਨਿਆਣਿਆਂ ਨੇ ਬਹੁਤ ਦੁਖੀ ਕੀਤਾ। ਉੱਤੋਂ ਮੇਰੇ ਕੋਲ ਕੈਸ਼ ਵੀ ਨਹੀਂ ਸੀ, ਸ਼ੁਕਰ ਆ ਫੋਨ ਪੇ ਚੱਲਦਾ ਪਿਆ ਸੀ। ਪਰ ਇੱਕ ਦੁਕਾਨ ਤੇ ਗਏ, ਉੱਥੇ ਡਾਇਪਰ ਮਿਲਿਆ ਨਹੀਂ। ਉਹ ਕਹਿੰਦੇ ਆਪਾਂ ਫੋਨ ਪੇ ਯੂਜ਼ ਨਹੀਂ ਕਰੀਦਾ, ਫੋਨ ਪੇ ਕੁਛ ਵੀ, ਗੂਗਲ ਪੇ, ਤੇ ਫਿਰ ਉਹ ਰਹਿ ਗਿਆ। ਇਦਾਂ ਕਰਕੇ ਹੋਇਆ। ਕੱਪੜੇ ਉੱਦਾਂ ਸੋਹਣੇ ਆ, ਭੋਗਪੁਰ ਵੀ ਵਧੀਆ ਕੱਪੜੇ ਮਿਲ ਜਾਂਦੇ ਆ। ਹਾਂਜੀ, ਚੱਲੇ ਘਰ ਨੂੰ ਹੁਣ, ਕਾਹਲੀ ਪਏ ਹੁਣ ਹੋਏ ਆ ਨਿਆਣੇ। ਗੁੱਡ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਵਿਆਹ ਵਾਲਾ ਦਿਨ। ਰਾਤੀ ਆ ਕੇ ਰੋਟੀ ਖਾ ਕੇ ਸੌਂ ਗਏ ਸੀ ਸਿੱਧਾ।
ਨਿਆਣੇ ਤਿਆਰ ਕਰ ਲਾ।
ਹੈ ਨਿਆਣੇ ਤਿਆਰ ਕਰਨ ਲੱਗੀ। ਨਿਆਣੇ ਨਿਆਣੇ ਤਿਆਰ ਕਰ ਲੋ ਨਿਆਣੇ।
ਤੂੰ ਹੀ ਗਿੱਲੀ ਹੁੰਦੀ ਆ।
ਹੈ ਲੱਗੀ ਲੱਗੀ, ਪਹਿਲਾਂ ਮੈਂ ਹੋਊਂਗੀ, ਫਿਰ ਮੈਂ ਨਿਆਣੇ ਤਿਆਰ ਕਰਨੇ ਆ।
ਛੇਤੀ ਛੇਤੀ ਕਰ ਨਿਆਣੇ ਤਿਆਰ। ਨਹੀਂ, ਤੂੰ ਦੋ ਹੋ ਜਾ ਨਾ, ਬਾਅਦ ਚ ਬੱਚਿਆਂ ਨੂੰ ਉਠਾ ਕੇ ਫਿਰ ਉਹਨਾਂ ਨੂੰ ਤਿਆਰ ਕਰ ਲਓ।
ਹਾਂ, ਪਹਿਲਾਂ ਮੈਂ ਹੋਣ ਲੱਗੀ। ਏਦਾਂ ਕਰਨ ਲੱਗੀ ਜੀ।
ਗੁੱਡ ਮਾਰਨਿੰਗ।
ਦੇ ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਨਿਆਣੇ ਸੁੱਤੇ ਪਏ ਆ ਤੇ ਉਹ ਕਰਨਾ।
ਤਿਆਰੀ ਕਰੋ, ਤੁਹਾਡੇ ਨਿਆਣੇ ਦਾ ਵੀ ਟਾਈਮ ਲੱਗਣਾ।
ਰਾਡ ਕਿੱਥੇ ਭੈਣ ਤੇ ਬਾਲਟੀ?
ਰਾੜ ਉਹਦੇ ਪਈ। ਮੈਂ ਵੀ ਕਰੋਲੀ ਪਾਣੀ ਗਰਮ ਕਰਨਾ ਉਹਨਾਂ ਨੂੰ।
ਹਾਂ, ਪਾਣੀ ਰੱਖਣ ਲੱਗੀ ਮੈਂ ਜੀ ਗਰਮ ਹੋਣ ਲਈ। ਕੱਲ ਆਪਾਂ ਲਿਆਂਦੀ ਸੀ ਨਵੀਂ ਨਵੀਂ ਨਵੀਂ। ਕਰੋ ਅਨਬਾਕਸਿੰਗ।
ਸਰਪ੍ਰਾਈਜ਼!
ਕਿਆ ਆਈ, ਕਿਆ ਚੀਜ਼ ਆਈ, ਕਿਆ ਚੀਜ਼ ਆਈ? ਵਾਓ, ਰਾਡ ਆਈ, ਰਾਡ ਆਈ, ਰਾਡ ਆਈ, ਕਹਿੰਦੇ ਰਾਡ ਆਈ, ਰਾਡ ਆਈ ਗਾਇਸ, ਰਾਡ ਆਈ, ਰਾਡ ਆਈ।
ਰਾੜ ਆਈ ਗਾਇਸ। ਪਤਾ ਨਹੀਂ ਬਿੱਕੂ ਲੈ ਕੇ ਆਏ।
ਵਧੀਆ, ਲੇਕਿਨ ਚਲੋ ਲਾਓ। ਬਾਲਟੀ ਕਿਹੜੀ? ਉਹ ਵਾਲੀ ਲੈ ਲਵਾਂ, ਬਾਥਰੂਮ ਵਾਲੀ?
ਇਹ 2000 ਦੀ।
ਪਲਾਸਟਿਕ ਦੀ ਬਾਲਟੀ ਦੇ ਵਿੱਚ ਇਦਾਂ ਨਹੀਂ, ਉਹ ਕਿਸੇ ਚੀਜ਼ ਨਾਲ ਟੰਗ ਕੇ ਰੱਖਣੀ।
2000 ਦੀ ਆਈ ਆਹ।
ਆਪਾਂ ਤਾਂ ਇੱਦੇ ਇੱਦੇ ਟੰਗ ਲਈਦੀ ਆ।
ਆ 2000 ਦੀ ਆਈ।
ਨਹੀਂ, ਬਾਲਟੀ ਲੁੱਸ ਜਾਂਦੀ ਆ।
2000 ਦੀ ਨਹੀਂ ਆਈ, 300 ਦੀ ਆਈ ਆ। ਚੱਲ ਹੈ ਫਿਰ ਲਾ ਦੋ, ਲਾ ਦੋ ਯਾਰ, ਲਾ ਦੋ ਫਿਰ।
ਮੈਂ ਕਹਿੰਦੀ ਉੱਥੇ ਬਾਹਰ ਡੰਡਾ ਏਦਾਂ ਟੋਟਾ ਲਿਆ ਕੇ ਨਾ ਉਹਦੇ ਨਾਲ ਟੰਗ ਦੋ, ਜਿੱਦਾਂ ਪ੍ਰੀਤੀ ਉੱਥੇ ਟੰਗੀ ਸੀ ਪਿੰਡ ਆਪਣੇ।
ਤੁਹਾਨੂੰ ਪਤਾ ਭੈਣ, ਮੈਂ ਬਾਲਟੀ ਭਰ ਦਿੰਦੀ, ਮੇਰੀ ਭੈਣ ਟੰਗ ਦੇ।
ਲਿਆਓ।
ਹੈ, ਚਲੋ ਪਹਿਲਾਂ ਰਾਡ ਵਾਲਾ ਕੰਮ ਕਰੀਏ, ਪਾਣੀ ਗਰਮ ਕਰਨਾ।
ਬਾਲਟੀ ਦੇ ਵਿੱਚ ਰੱਖ ਕੇ ਨਾ, ਬਾਲਟੀ ਸਾਈਡ ਨੂੰ ਨਹੀਂ ਲਾਈ ਦੀ, ਨਹੀਂ ਤਾਂ ਬਾਲਟੀ ਲੂਹ ਹੋ ਜਾਂਦੀ ਆ।
ਹਾਂ, ਨਹੀਂ ਨਹੀਂ, ਮੈਂ ਕਰਦੀ ਹਾਂ ਸੈੱਟ। ਤਿਆਰ ਸ਼ਿਆਰ ਆਪਾਂ ਹੋਣ ਲੱਗ ਪਏ ਆ ਜੀ। ਆਪਾਂ ਪਾ ਲਿਆ ਆ ਜੀ ਸੂਟ, ਸੂਟ, ਸੂਟ। ਇੱਧਰ ਵੀ ਤਿਆਰ ਸ਼ਿਆਰ ਹੁੰਦੇ ਪਏ ਆ ਤੇ ਜੈਵੂ ਕਾਕਾ ਵੀ ਤਿਆਰ ਹੋ ਚੁੱਕਾ ਹੈ ਸਾਰਾ। ਮੇਕਅਪ ਕਰਨਾ ਜੀ, ਬੁੱਬੀ ਧੋਣੀ, ਬਾਲ ਧੋਣੇ ਆ ਤੇ ਸੈਮ ਲੱਗੇ ਹੋਏ ਆ ਜੀ ਨਹਾਉਣ। ਪਾਣੀ ਸਾਡਾ ਗਰਮ ਹੋ ਚੁੱਕਾ ਹੈ ਜੀ। ਔਰ ਪਾਣੀ ਨਾਲ ਜੁਗਾੜ ਲਾਉਂਦੇ ਹੋਏ ਰਾਡ ਲਾ ਕੇ ਨਹਾ ਲਓ, ਨਹਾ ਲਓ, ਤਿਆਰ ਟੋਰ ਕੱਢ ਲਿਓ ਅੱਜ ਪੂਰੀ ਦੀ ਪੂਰੀ, ਕਸਰ ਕੋਈ ਨਹੀਂ ਰਹਿਣੀ ਚਾਹੀਦੀ। ਠੀਕ ਹੈ ਨਹੀਂ? ਨਹੀਂ ਠੀਕ। ਨਹਾਓ, ਨਹਾਓ ਠੰਡੇ ਠੰਡੇ ਪਾਣੀ ਨਾਲ। ਤੇ ਇਬਾਦਤ ਹਜੇ ਟਿਕੀ ਹੋਈ ਆ ਤੇ ਅਮਨਵੀਰ ਓਏ ਅੱਛਾ ਨਹਾ ਲਈ, ਠੀਕ ਆ। ਲੋਕਾਂ ਵੇਟਿੰਗ ਵੇਟਿੰਗ ਤਿਆਰ ਕਰਦੇ ਆ। ਆਪਾਂ ਤਿਆਰ ਹੋ ਕੇ ਮਿਲਦੇ ਆ ਜੀ। ਆਪਾਂ ਉਹ ਤਿਆਰ ਹੋ ਕੇ ਪੂਰਾ ਮਿਲਦੇ ਆ ਜੀ, ਕਿਉਂਕਿ ਕਾਹਲੀ ਬਹੁਤ ਜ਼ਿਆਦਾ ਪਈ ਹੋਈ ਹੈ। ਤੁਹਾਨੂੰ ਪਤਾ ਜਦੋਂ ਵਿਆਹ ਵਾਲਾ ਦਿਨ ਹੁੰਦਾ ਨਾ, ਕਾਹਲੀ ਇੰਨੀ ਜ਼ਿਆਦਾ ਪਈ ਹੁੰਦੀ, ਟਾਈਮ ਨੱਠਾ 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 ਜਾਂਦਾ ਹੁੰਦਾ।
ਯੈਸ।
ਮਿਲਦੇ ਆ ਤਿਆਰ ਸ਼ਿਆਰ ਹੋ ਕੇ ਸਿੱਧੇ ਪੈਲਸ 'ਚ।
ਜੈਵੂ ਹੋ ਗਏ ਤਿਆਰ, ਲੁੱਕ ਚੈੱਕ ਕਰੋ ਜੀ। ਜੈਵੂ, ਫੇਸ ਉੱਤੇ ਨੂੰ ਕਰੋ। ਸੋ ਬਿਊਟੀਫੁਲ, ਮੇਕਅਪ ਵੀ ਬਹੁਤ ਪਿਆਰਾ ਹੋਇਆ ਹੈ, ਬੈਲਟ ਵੀ ਬਹੁਤ ਸੋਹਣੀ ਆ। ਚਲੋ ਆਜੋ, ਚਲੋ ਬਾਹਰ। ਸੋਹਣਾ ਸੋਹਣਾ ਕਾਕਾ ਸੋਹਣਾ। ਇਬਾਦਤ ਦੇਖ ਲਓ ਜੀ, ਇਬਾਦਤ ਵੀ ਦੇਖ ਲਓ ਜੀ। ਇਬਾਦਤ ਵੀ ਬਹੁਤ ਸੋਹਣਾ ਲੱਗਦਾ, ਬਸ ਇਬਾਦਤ ਦੇ ਬਾਲ ਨਹੀਂ ਹੈਗੇ ਜੀ, ਨਹੀਂ ਤੇ ਇਬਾਦਤ ਵੀ ਬਹੁਤ ਸੋਹਣਾ। ਇੱਧਰ ਰੋਂਦਾ ਰਹਿੰਦਾ ਆ, ਸਾਡਾ ਕਾਕਾ ਹੀ ਰੋਂਦੂ ਆ ਇਹ। ਅਸੀਂ ਵੀ ਹੋ ਗਏ ਆ ਜੀ ਤਿਆਰ। ਸਾਡੀ ਆਊਟਫਿਟ, ਜੁੱਤੀ ਪਾ ਲਈ ਆ, ਸੂਟ ਆਪਾਂ ਪਾ ਲਿਆ ਜੀ, ਕੰਗਣ ਪਾ ਲਏ, ਟੋਪਸ ਪਾ ਲਏ, ਮੇਕਅਪ ਕਰ ਲਿਆ ਹੈ ਜੀ। ਤੇ ਹੁਣ ਆਪਾਂ ਚੱਲੇ ਆ ਜੀ ਬਸ ਵਿਆਹ ਤੇ। ਆਪਾਂ ਚੱਲੇ ਆ ਜੀ ਹੁਣ ਚੀਜ਼ੀ ਲੈਣ, ਕਿਉਂਕਿ ਟਾਈਮ ਲੱਗ ਜਾਣਾ। ਹਜੇ 12 ਤਾਂ ਵੱਜ ਗਏ ਆ, ਸਾਨੂੰ ਲੈਣ ਨਹੀਂ ਆਏ ਭਾਜੀ ਹੁਣੀ, ਨਾਈ ਸੈਮ ਵੀ ਗਏ ਹੋਏ ਆ, ਨਾਲ ਹੀ ਵਿਆਹ ਵਾਲੇ ਘਰੇ ਹੀ ਆ, ਪੈਲਸ ਵਿੱਚ ਹੀ ਆ। ਤੇ ਹੁਣ ਆਪਾਂ ਚੱਲੇ ਆ ਚੀਜ਼ੀ ਲੈਣ। ਜੈਵ ਉਹਨਾਂ ਨੂੰ ਲੱਗ ਗਈ ਆ ਭੁੱਖ ਤੇ ਆਪਾਂ ਸਵੇਰ ਦਾ ਕੁਝ ਖਾਦਾ ਵੀ ਨਹੀਂ ਹੈਗਾ, ਇਸ ਕਰਕੇ ਮੈਂ ਕਿ ਨਿਆਣਿਆਂ ਨੂੰ ਚੀਜ਼ੀਆਂ ਲੈ ਦੇਵਾਂ। ਨਵੇਂ ਕੱਪੜੇ ਪਾਏ ਹੋਏ ਆ, ਫਿਰ ਇਹਨਾਂ ਨੇ ਮਿੱਟੀ ਵਿੱਚ ਲਬੇੜ ਕੇ ਖਰਾਬ ਕਰ ਦੇਣੇ ਆ। ਚੁੱਪਚਾਪ ਅੰਦਰ ਜਾ ਕੇ ਇਹਨਾਂ ਨੂੰ ਬਿਠਾ ਦੂੰਗੀ।